ਦੇਖੋ ਇਹ ਤਾਂ ਨੈਕਸਟ ਤਰੀਕ ਪਈ ਆ ਜੀ ਉਹ 7 ਤਰੀਕ ਪਈ ਆ ਅਦਾਲਤ ਚ ਜਿਹੜੀ ਗੱਲ ਮੈਂ ਕੀਤੀ ਆ ਜੀ ਦੇਖੋ ਸਰਕਾਰਾਂ ਨੇ ਜਦੋਂ ਗੈਰ ਕਾਨੂੰਨੀ ਕੰਮ ਕਰਨ ਲੱਗ ਪੈਣ ਤੇ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੁਕਣੀ ਪਊਗੀ ਕਿ ਉਸ ਗੈਰ ਕਾਨੂੰਨੀ ਕੰਮ ਚ ਡੀਜੀਪੀ ਗੌਰਵ ਯਾਦਵ ਦਾ ਕੀ ਰੋਲ ਹੈ ਏਡੀਜੀਪੀ ਅਰुणਪਾਲ ਯਾਦਵ ਦਾ ਕੀ ਰੋਲ ਹੈ ਔਰ ਸਰਕਾਰ ਦੇ ਕਾਰਕੁਨਾਂ ਦਾ ਕੀ ਰੋਲ ਹੈ ਮੈਂ ਸਮਝਦਾ ਕਿ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹ ਜ਼ਿੰਮੇਵਾਰੀ ਨੂੰ ਨਿਭਾਉਂਦਿਆਂ ਜਿਵੇਂ ਆਨਰੇਬਲ ਜੱਜ ਸਾਹਿਬ ਨੂੰ ਮੈਂ ਇਹ ਗੱਲ ਕਹੀ ਹੈ ਕਿਉਂਕਿ ਇਹ ਮੈਂ ਬਾਰ-ਬਾਰ ਕਹਿ ਰਿਹਾ ਸੀਗਾ ਕਿ ਮੇਰੇ ਇਬੈਰਕ ਚ ਮੇਰੇ ਆਲੇ ਦੁਆਲੇ ਬਹੁਤ ਵੱਡੀ ਗਿਣਤੀ ਚ ਕੈਮਰੇ ਲਾਏ ਗਏ ਸਨ ਕੈਮਰੇ ਲਾਏ ਗਏ ਸਨ ਔਨ ਦਾ ਪ੍ਰੋਟੈਕਟ ਸਟੋਪ ਸਿਕਿਉਰਿਟੀ ਮਗਰ ਇੱਕ ਬੜੀ ਫਾਈਨ ਲਾਈਨ ਹੈ ਬਟਵੀਨ ਸਿਕਿਉਰਿਟੀ ਐਂਡ ਪ੍ਰਾਈਵੇਸੀ ਸਰਵੇਲੈਂਸ ਔਰ ਤੁਸੀਂ ਇਹ ਵੇਖੋਗੇ ਕਿ ਜਦੋਂ ਮੈਨੂੰ ਅਰੈਸਟ ਕੀਤਾ ਤੁਹਾਨੂੰ ਤਾਂ ਨੇੜੇ ਕਿਸੇ ਨੂੰ ਫੜਕਣ ਨਹੀਂ ਦਿੱਤਾ ਉਦੋਂ ਉਦੋਂ ਮੇਰੀ ਜਾਨ ਨੂੰ ਇੰਨਾ ਖਤਰਾ ਸੀ ਅੱਜ ਮੈਨੂੰ ਧੱਕੇ ਮਾਰ ਮਾਰ ਕੇ ਮਤਲਬ ਲਈ ਪੜਦੇ ਸੀ ਉਦੋਂ ਕੋਈ ਤੇ ਨੂੰ ਨੇੜੇ ਨਹੀਂ ਫੜਕਣ ਦਿੰਦੇ ਸੀ ਹੁਣ ਖਤਰਾ ਟਲ ਗਿਆ ਖਤਰਾ ਤਾਂ ਇਕੱਲਾ ਤੁਹਾਨੂੰ ਪਤਾ ਕੀ ਸੀ ਕਿ ਮਜੀਠੀਆ ਕੁਝ ਭਗਵੰਤ ਮਾਨ ਬਾਰੇ ਨਾ ਕਹਿ ਦੇਵੇ ਹੋਰ ਖਤਰਾ ਕੋਈ ਨਹੀਂ ਹੈ ਔਰ ਇਹੀ ਮੈਂ ਕੋਰਟ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ ਕੈਮਰੇ ਲਾ ਕੇ ਮੇਰੇ ਬਾਥਰੂਮ ਤੱਕ ਕੈਮਰੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਜਿਹੜਾ ਔਨਰੇਬਲ ਹਾਈ ਕੋਰਟ ਨੇ ਰੋਕਿਆ ਮੈਂ ਆਪਦੇ ਕੇਸ 'ਚ ਚਾਹੇ ਆਨਰਬਲ ਸੁਪਰੀਮ ਕੋਰਟ ਹੈ ਚਾਹੇ ਆਨਰਬਲ ਹਾਈ ਕੋਰਟ ਹੈ ਚਾਹੇ ਆਨਰਬਲ ਆਪਣਾ ਲੋਅਰ ਕੋਰਟ ਨੇ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਜਿੱਥੇ ਹਿਊਮਨ ਰਾਈਟਸ ਵਾਇਲੇਸ਼ਨਸ ਦੀ ਗੱਲ ਹੁੰਦੀ ਹੈ ਉੱਥੇ ਜੁਡੀਸ਼ਰੀ ਰੀਅਲੀ ਹੈਜ਼ ਟੂ ਸਟੈਪ ਇਨ ਐਂਡ ਸਟੈਪ ਅਪ ਔਨ ਸਾਡੇ ਸਤਿਕਾਰਯੋਗ ਸੀਜੀਐਮ ਸਾਹਿਬ ਨੇ ਉੱਥੇ ਵਿਜ਼ਿਟ ਕੀਤੀ ਉਹਨਾਂ ਨੇ ਲੈ ਕੇ ਦਿੱਤਾ ਕਿ ਮਜੀਠੀਏ ਦੀ ਹਿਊਮਨ ਰਾਈਟਸ ਵਾਇਲੇਸ਼ਨਸ ਹੋਈਆਂ ਨੇ ਜਦੋਂ ਕੋਈ ਜੁਡੀਸ਼ੀਅਲ ਕਸਟਡੀ 'ਚ ਹੋਵੇ ਕੋਰਟ ਦੀ ਕਸਟਡੀ 'ਚ ਹੋਵੇ ਤੇ ਹਿਊਮਨ ਰਾਈਟਸ ਵਾਇਲੇਸ਼ਨ ਹੋ ਰਹੀਆ ਹੋਣ ਤੇ ਕੀ ਫਿਰ ਅਫਸਰਾਂ ਦੀ ਜਵਾਬ ਦੇਈ ਸੁਪਰਡੈਂਟ ਜੇਲ੍ਹ ਨਾਪੇ ਦੀ ਏ ਡੀ ਜੀ ਪੀ ਜੇਲ੍ਹ ਨਾਪੇ ਜੀ ਆਈ ਜੀ ਜੇਲ੍ਹ ਮੁਹੰਮਦ ਤੈਬ ਦੀ ਅਰਣਪਾਲ ਦੀ ਅ ਇੰਦਰਜੀਤ ਕਾਲੋ ਦੀ ਬੀ ਜੀ ਪੀ ਪੰਜਾਬ ਦੀ ਮੁੱਖ ਮੰਤਰੀ ਪੰਜਾਬ ਦੀ ਕੀ ਜਵਾਬਦੇਹੀ ਕੋਰਟ ਨੂੰ ਬਣੂਗੀ ਕਿ ਨਹੀਂ ਬਣੂਗੀ ਕਿ ਇਹ ਕੋਰਟ ਦੇ ਉੱਤੋਂ ਦੀ ਹੈ ਮੀਤਿਆ ਜੀ ਤੁਸੀਂ ਹੈਂਡ ਰਾਈਟਰ ਨੇ ਇੱਕ ਕੰਪਲੇਂਟ ਵੀ ਜਿਹੜੀ ਹੈ ਸੈਸ਼ਨ ਤੁਸੀਂ ਹਾਲਾਤ ਉਹਦੇ ਤੇ ਕੀ ਰੁਕ ਰਿਹਾ ਉਹ ਹੀ ਮੈਂ ਦੱਸ ਰਿਹਾ ਜਦੋਂ ਜੱਜ ਸਾਹਿਬ ਆਏ ਸੀਜੀਐਮ ਸਾਹਿਬ ਫਤੇਗੜ ਸਾਹਿਬ ਤੇ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਥੋੜੂ ਜੀ ਕੁਝ ਕਹਿਣਾ ਚਾਹੁੰਦੇ ਹੋ ਮੈਂ ਕਿਹਾ ਹਾਂ ਕਹਿੰਦੇ ਮੈਨੂੰ ਲਿਖ ਕੇ ਦਿਓ ਮੈਂ ਲਿਖ ਕੇ ਦਿੱਤਾ ਉਹਨਾਂ ਨੇ ਹਿਅਰਿੰਗ ਕੀਤੀ ਇਨ ਕੋਰਟ ਇਨ ਜੇਲ ਔਰ ਹਿਅਰਿੰਗ ਕਰਨ ਤੋਂ ਬਾਅਦ ਇੱਕ ਆਰਡਰ ਪਾਸ ਕੀਤੇ ਤੁਸੀਂ ਵਾਇਲੇਸ਼ਨਸ ਵੇਖੋ ਕਿ ਆਰਡਰ ਪਾਸ ਹੋਏ ਦੀ ਕਾਪੀ ਅੱਜ ਮੈਨੂੰ ਮਿਲ ਰਹੀ ਹੈ ਸਰਕਾਰ ਦੀ ਘਬਰਾਹਟ ਵੇਖੋ ਮੈਨੂੰ ਕਾਪੀ ਨਹੀਂ ਲੈਣ ਦਿੱਤੀ ਕਿੰਨੇ ਚਿਰ ਬਾਅਦ ਮਿਲੀ ਅੱਜ ਔਰ ਮਹੀਨੇ ਬਾਅਦ ਜੀ ਕੀ ਉਹਨਾਂ ਦੇ ਵਿੱਚ ਇਹ ਤਿੰਨ ਇਹ ਆਏ ਸੀ ਜੱਜ ਜੱਜ ਸਾਹਿਬ ਆਏ ਸੀ 5 ਜਨਵਰੀ ਨੂੰ ਔਰ ਮੇਰੇ 5 ਜਾਰੀ ਮੰਗਲ ਤੋਂ ਬਾਅਦ ਨਹੀਂ ਮਿਲੀ ਫਿਰ ਅਸੀਂ ਆਪਦੇ ਵਕੀਲ ਨੂੰ ਪੇਸ਼ ਕਰਾਇਆ ਫਤੇਗੜ ਸਾਹਿਬ ਤਾਂ ਨਹੀਂ ਮਿਲੀ ਕਿਉਂਕਿ ਉਹ ਕਹਿੰਦੇ ਕਾਪੀ ਜੇਲ ਕੋਲ ਹੈ ਜੇਲ ਦਵੇ ਨਾ ਘਬਰਾਉਂਦੇ ਕਿ ਕੀ ਗਲਤ ਕੰਮ ਕਰ ਰਹੇ ਸੀ ਅੱਜ ਔਨਰੇਬਲ ਕੋਰਟ ਨੇ ਦਿੱਤੀ ਔਰ ਰਿਪਲਾਈ ਫਾਈਲ ਹੋਇਆ ਮੈਂ ਜੇ ਰਿਪਲਾਈ ਚ ਸੁਪਰ ਇਟੈਂਡੈਂਟ ਜੇਲ ਆਈਜੀ ਮੁਹੰਮਦ ਏਬ अरुणਪਾਲ ਔਰ ਡੀਜੀਪੀ ਆਪ ਦਾ ਰੋਲ ਮੰਨ ਲੈਣਗੇ ਗਲਤੀ ਮੰਨ ਲੈਣਗੇ ਕਿ ਅਸੀਂ ਪ੍ਰਾਈਵੇਟ ਵਿਊਇੰਗ ਕਰਾਈ ਹੈ ਔਰ ਕਿਹੜੀ ਤਰੀਕ ਨੂੰ ਕਰਾਈ ਹੈ ਤੇ ਠੀਕ ਹੈ ਕਿਉਂਕਿ ਮੈਂ ਫਿਰ ਮੁੜ ਕੇ ਸੈਸ਼ਨ ਚੇਅਰ ਸਾਹਿਬ ਆਈਸੀ ਪਟਿਆਲੇ ਵਾਲੇ ਸਰਦਾਰ ਅਭਾਰਤ ਸਿੰਘ ਜੀ ਮੈਂ ਉਹਨਾਂ ਨੂੰ ਵੀ ਲਿਖਤੀ ਦਿੱਤੀ ਕਿ 27 ਤਰੀਕ ਨੂੰ ਤੁਸੀਂ ਵੇਖੋ ਸ਼ਹੀਦੀ ਦਿਹਾੜੇ ਵਾਲੇ ਦਿਨ ਛੁੱਟੀ 27 ਦਸੰਬਰ ਛੁੱਟੀ ਵਾਲੇ ਦਿਨ ਇਹਨਾਂ ਨੇ ਤਿੰਨ ਬੰਦਿਆਂ ਨੇ ਚਾਰ ਪੰਜ ਬੰਦਿਆਂ ਨੇ ਮੇਰੀ ਪ੍ਰਾਈਵੇਟ ਵਿਊਇੰਗ ਕੀਤੀ ਇੰਨੀ ਘਬਰਾਹਟ ਸੀ ਇੱਡੇ ਬਕਲਾਹਟ ਸੀ ਮਜੀਠੀ ਇਹ ਬਾਰੇ ਕੈਮਰੇ ਵਿੱਚ ਕੈਮਰੇ ਵਿੱਚ ਹੀ ਦੇਖਦੇ ਸੀ ਅਫਸਰ ਵੀ ਸੀ ਕੁਝ ਰਲੇ ਮਿਲੇ ਸੀ ਜਦ ਮੈਂ ਦੱਸ ਹੀ ਦਿੱਤਾ ਤੇ ਮੈਂ ਨਾ ਵੀ ਦੱਸ ਦੂੰ ਮਗਰ ਇਹ ਗੈਰ ਕਾਨੂੰਨੀ ਕੰਮ ਨਹੀਂ ਕੀ ਤੁਸੀਂ ਕਾਏ ਤੁਸੀਂ ਜਾਦੇ ਕਾਲੇ ਨਾ ਪਾਓ ਜੇ ਤੋ ਤ ਮੈਂ ਆਪ ਮਜੀਠੀਆ ਸਾਹਿਬ ਚੋਹਾਨ ਸਾਹਿਬ ਨੇ ਕੀ ਆਪਣੀ ਰਿਪੋਰਟ ਦੇ ਵਿੱਚ ਸੁਣ ਲਿਓ ਮੇਰੀ ਗੱਲ ਕੀ ਕਿਸੇ ਨੂੰ ਜੁਡੀਸ਼ੀਅਲ ਕਸਟਡੀ ਚ ਇਹ ਅਧਿਕਾਰ ਹੈ